ਹੁਣ ਜਿਹੜਾ ਇਹਨਾਂ ਨੇ ਉਹ ਤਿੰਨ ਸੌ ਜਿਹੜਾ ਅਠਾਈ ਸਰੂਪਾਂ ਦਾ ਜਿਹੜਾ ਕੇਸ ਰਜਿਸਟਰ ਹੋਇਆ, ਇਹਨਾਂ ਨੇ ਬੁਲਾ ਲਿਆ ਉਹਨੂੰ ਢਾਲ ਬਣ ਕੇ। ਅ, ਅ, ਅਕਾਲੀ ਦਲ ਅਸਰ ਕਿਹਦੇ ਤੇ ਆਉਣਾ? ਜਥੇਦਾਰ ਤਾਂ ਕੁਛ ਆਉਣਾ ਨਹੀਂ, ਅਸਰ ਆਉਣਾ ਸ਼੍ਰੋਮਣੀ ਕਮੇਟੀ ਤੇ ਤੇ ਅਕਾਲੀ ਦਲ ਤੇ। ਔਰ ਉਹ ਉਹਨਾਂ ਨੇ ਸੋਚਿਆ ਵੀ ਇਹਨੂੰ ਢਾਲ ਬਣਾ ਕੇ ਇਸਤੇਮਾਲ ਕਰ ਲਓ, ਵੀ ਇਹ ਉੱਥੋਂ ਹੁਕਮ ਕਰੇਗਾ ਤੇ ਜੈ ਜੈਕਾਰ ਹੋ ਜਾਏਗੀ ਸਾਡੀ, ਤੇ ਹੋ ਸਕਦਾ ਸਾਡੀ ਸੇਫਟੀ ਹੋ ਜਾਵੇ ਤੇ ਸਿੱਖ ਸਾਡੇ ਨਾਲ ਖੜੇ ਹੋ ਜਾਣ। ਉਹ ਮੰਨਦਾ ਹੈ ਨਾ, ਮੈਂ ਉਹੀ ਤਾਂ ਕਹਿ ਰਿਹਾ ਨਾ ਵੀ ਉੱਥੇ ਸਿਰਫ ਕਿਰਪਾਨਾਂ ਵਾਲੇ ਥੋੜ੍ਹੀ ਤੁਸੀਂ ਕਰ ਸਕਦੇ ਹੋ। ਨਹੀਂ, ਉਹ ਤਾਂ ਕਹਿੰਦਾ ਨਾ ਮੈਂ ਜਾਊਂਗਾ ਔਰ ਮੈਂ ਜਾ ਕੇ ਤੁਹਾਨੂੰ ਖਿਲਾਰ ਕੇ ਸੁੱਟ ਦਿਆਂਗਾ।
ਮੈਨੂੰ ਬੁਲਾਇਆ, ਮੈਂ ਨੀਵਾਂ ਹੋ ਕੇ ਜਾਊਂਗਾ। ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ।
ਮੈਂ ਕਹਿ ਤਾ ਜੀ ਵੀ ਪੂਰੇ ਸਬੂਤਾਂ ਸਮੇਤ ਜਾਣਗੇ।
ਨਾ ਨਾ, ਤੁਹਾਨੂੰ ਖਿਲਾਰ ਕੇ ਸੁੱਟ ਦੂਗਾ। ਤੁਸੀਂ ਤਾਂ ਆਪਦੇ ਗੱਲ ਆਪ ਸਿਆਪਾ ਪਾ ਲਿਆ। ਜੋ ਕੁਛ ਤੁਸੀਂ ਅਜੇ ਤੱਕ ਛੁਪਾਈ ਬੈਠੇ ਜੇ ਨਾ, ਉਹ ਸਾਰਾ ਦੁਨੀਆ ਦੇ ਸਾਹਮਣੇ ਆ ਜਾਊਗਾ ਜਿੱਦਣ ਚੀਫ ਮਿਨਿਸਟਰ ਉੱਥੇ ਪਹੁੰਚ ਗਿਆ, ਕਿਉਂਕਿ ਉਹਨੇ ਤਾਂ ਲਿਹਾਜ਼ ਕਰਨਾ ਨਹੀਂ।
ਹੂੰ ਉਹਨਾਂ ਕੋਲ ਤੱਥ ਹੈ ਵੀ ਨੇ, ਕਿਉਂਕਿ ਇਹ ਮਾਮਲੇ 'ਚ ਹੁਣ ਆਲਰੇਡੀ ਪੁਲਿਸ ਨੇ ਕਾਫੀ ਕੁਝ ਕੱਢ ਲਿਆ,
ਆਲਰੇਡੀ ਪੁਲਿਸ ਕੋਲ ਇਨਵੈਸਟੀਗੇਸ਼ਨ ਆ ਉਹਨਾਂ ਕੋਲ ਨੇ, ਸਬੂਤ ਉਹਨਾਂ ਦੇ ਕੋਲ ਨੇ,
ਆਡੀਓ ਰਿਕਾਰਡਿੰਗਾਂ ਬਾਹਰ ਆ ਗਈਆਂ, ਸਤਿੰਦਰ ਕੋਹਲੀ ਦੇ ਖਾਤੇ ਬਾਹਰ ਆ ਗਏ, ਸਾਰਾ ਆ ਗਿਆ।
ਆਡੀਓ ਰਿਕਾਰਡਿੰਗ ਉਹਨਾਂ ਕੋਲ ਨੇ, ਸਭ ਕੁਝ ਉਹਨਾਂ ਕੋਲ ਨੇ। ਸੋ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੀ ਜਿਹੜੀ ਸੰਸਥਾ ਹੈ, ਤੁਸੀਂ ਉਹਨੂੰ ਮਿਸਯੂਜ਼ ਨਹੀਂ ਕਰ ਸਕਦੇ ਕੁਝ ਲੋਕਾਂ ਦੇ ਵਾਸਤੇ। ਜੋ ਗੜਗੱਜ ਸਾਹਿਬ ਤੁਸੀਂ ਕਰਨ ਜਾ ਰਹੇ ਹੋ ਨਾ, ਔਰ ਜੋ ਮਨਸ਼ਾ ਜਿਸ ਮਨਸ਼ਾ ਨਾਲ ਤੁਸੀਂ ਕਰ ਰਹੇ ਹੋ, ਇਹ ਸਿੱਖਾਂ ਨੇ ਹੋਣ ਨਹੀਂ ਦੇਣਾ। ਸਾਰੀ ਦੁਨੀਆ ਦੇ ਸਿੱਖ ਜਾਗ ਪਏ ਨੇ, ਇਹ ਅਸੀਂ ਹੋਣ ਨਹੀਂ ਦਿਆਂਗੇ ਕਿਸੇ ਵੀ ਕੀਮਤ ਤੇ। ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਅਸੀਂ ਉਹਦੇ 'ਚ ਜਿਹੜਾ ਨਹੀਂ ਪੈਣ ਦਿਆਂਗੇ।